ਔਰਤਾਂ ਦੇ ਲਈ ਇੱਕ ਬੇਹੱਦ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਔਰਤਾਂ ਦੇ ਲਈ ਇੱਕ ਅਜਿਹੀ ਖਬਰ ਆਈ ਹੈ ਜਿੱਥੇ ਹੁਣ ਤੁਹਾਨੂੰ ਬੱਸਾਂ ਦੇ ਵਿੱਚ ਮੁਫਤ ਸਫ਼ਰ ਮਿਲੇਗਾ ਤੇ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਉਪਰਾਲਾ ਕੀਤਾ ਗਿਆ, ਯਾਨੀ ਕਿ ਇੱਕ ਅਜਿਹਾ ਕਾਰਡ ਬਣਾਇਆ ਜਾਵੇਗਾ ਜੋ ਕਿ ਤੁਹਾਡਾ ਕਾਰਡ ਉਮਰ ਭਰ ਦੇ ਲਈ ਹੋਵੇਗਾ ਤੇ ਇਸ ਕਾਰਡ ਦੇ ਰਾਹੀਂ ਤੁਸੀਂ ਬੱਸ ਦੇ ਵਿੱਚ ਫ੍ਰੀ ਸਫ਼ਰ ਕਰ ਸਕਦੇ ਹੋ। ਪਰ ਇਹ ਸਫ਼ਰ ਉਹੀ ਔਰਤਾਂ ਕਰਦੀਆਂ ਕਰ ਸਕਦੀਆਂ ਨੇ ਜੋ ਕਿ ਰਾਜਧਾਨੀ ਦੇ ਵਿੱਚ ਰਹਿੰਦੀਆਂ ਨੇ, ਯਾਨੀ ਕਿ ਹੁਣ ਇਹ ਦਿੱਲੀ ਦੇ ਵਿੱਚ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਕੀ ਕੁਝ ਐਲਾਨ, ਕਿਸ ਤਰੀਕੇ ਦੀਆਂ ਨਵੀਆਂ ਸਕੀਮਾਂ ਸਰਕਾਰ ਲੈ ਕੇ ਹਾਜ਼ਰ ਹੋਈ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਜਿੱਥੇ ਹੁਣ ਦਿੱਲੀ ਸਰਕਾਰ ਦੀ ਮੁਫਤ ਬੱਸ ਯਾਤਰਾ ਸਿਰਫ ਉਹਨਾਂ ਔਰਤਾਂ ਦੇ ਲਈ ਉਪਲਬਧ ਹੋਵੇਗੀ ਜੋ ਰਾਸ਼ਟਰੀ ਰਾਜਧਾਨੀ 'ਚ ਰਹਿੰਦੀਆਂ ਨੇ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ। ਦੱਸਿਆ ਗਿਆ ਕਿ ਟਰਾਂਸਪੋਰਟ ਵਿਭਾਗ ਦਿੱਲੀ ਦੀਆਂ ਔਰਤਾਂ ਨੂੰ ਮੁਫਤ ਸਫ਼ਰ ਯਾਤਰਾ ਦੀ ਸਹੂਲਤ ਦੇਣ ਲਈ ਸਮਾਰਟ ਕਾਰਡ ਜਾਰੀ ਕਰਨ ਦੀ ਕਵਾਇਦ ਸ਼ੁਰੂ ਕਰਨ ਜਾ ਰਿਹਾ ਹੈ, ਜੋ ਉਮਰ ਭਰ ਵੈਲਿਡ ਰਹੇਗਾ। ਅਧਿਕਾਰੀਆਂ ਦੇ ਅਨੁਸਾਰ ਦਿੱਲੀ 'ਚ ਸੱਤਾਧਾਰੀ ਭਾਰਤੀ ਜਨਤਾ ਪਾਰਟੀ ਨੇ ਸਰਕਾਰੀ ਬੱਸਾਂ 'ਚ ਮੁਫਤ ਯਾਤਰਾ ਲਈ ਸਮਾਰਟ ਕਾਰਡ ਬਣਾਉਣ ਦੀਆਂ ਇੱਛੁਕ ਔਰਤਾਂ ਲਈ ਜਲਦ ਹੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਹ ਕਦਮ ਮੁੱਖ ਮੰਤਰੀ ਰੇਖਾ ਗੁਪਤਾ ਨੇ ਦਿੱਲੀ ਵਿਧਾਨ ਸਭਾ ਦੇ ਬਜਟ ਸੈਸ਼ਨ 'ਚ ਸਾਬਕਾ ਆਮ ਆਦਮੀ ਪਾਰਟੀ ਸਰਕਾਰ ਦੇ ਗੁਲਾਬੀ ਟਿਕਟ ਯੋਜਨਾ ਦੇ ਅਧੀਨ ਭ੍ਰਿਸ਼ਟਾਚਾਰ ਦਾ ਦੋਸ਼ ਲੱਗਣ ਤੇ ਕੁਝ ਦਿਨ ਬਾਅਦ ਚੁੱਕਿਆ ਸੀ। ਦੱਸ ਦਈਏ ਕਿ ਹੁਣ ਇਹ ਕਿਹਾ ਗਿਆ ਕਿ ਅਸੀਂ ਔਰਤਾਂ ਨੂੰ ਮੁਫਤ ਯਾਤਰਾ ਦੀ ਸਹੂਲਤ ਦੇਣ ਲਈ ਵਚਨਬੱਧ ਹਾਂ, ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਔਰਤਾਂ ਲਈ ਡਿਜੀਟਲ ਯਾਤਰਾ ਕਾਰਡ ਸ਼ੁਰੂ ਕਰਾਂਗੇ ਜੋ ਉਹਨਾਂ ਨੂੰ ਸਰਕਾਰੀ ਬੱਸਾਂ 'ਚ ਕਦੇ ਵੀ ਆਜ਼ਾਦ ਰੂਪ ਨਾਲ ਮੁਫਤ ਯਾਤਰਾ ਕਰਨ ਦੀ ਸਹੂਲਤ ਦੇਵੇਗਾ। ਇਸ ਲਈ ਟਿਕਟ ਨਾਲ ਜੁੜੀ ਗੁਲਾਬੀ ਗੁਲਾਬੀ ਭ੍ਰਿਸ਼ਟਾਚਾਰ ਖਤਮ ਹੋ ਜਾਵੇਗੀ। ਉਹਨਾਂ ਨੇ ਦੱਸਿਆ ਕਿ ਇਹ ਵੀ ਜ਼ੋਰ ਪਾਇਆ ਗੱਲ ਤੇ ਕਿ ਕੁਸ਼ਲਤਾ ਵਧਾਉਣ ਲਈ ਟਿਕਟ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਨਾਲ ਡਿਜੀਟਲ ਕੀਤਾ ਜਾਵੇਗਾ ਔਰ ਇਸ ਦੇ ਨਾਲ ਇਹ ਵੀ ਕਿਹਾ ਗਿਆ ਕਿ ਸੰਪੂਰਨ ਪ੍ਰਣਾਲੀ ਦਾ ਆਧੁਨਿਕੀਕਰਨ ਕੀਤਾ ਜਾਵੇਗਾ ਅਤੇ ਪਾਰਦਰਸ਼ਤਾ ਤੇ ਕੁਸ਼ਲਤਾ ਯਕੀਨੀ ਕਰਨ ਲਈ ਮੌਜੂਦਾ ਨੌਜਵਾਨਾਂ 'ਚ ਸੁਧਾਰ ਕੀਤਾ ਜਾਵੇਗਾ। ਇਹ ਵੀ ਕਿਹਾ ਗਿਆ ਕਿ ਸਾਡਾ ਟੀਚਾ ਦਿੱਲੀ ਦੇ ਜਨਤਕ ਟਰਾਂਸਪੋਰਟ ਨੂੰ ਵੱਧ ਸੌਖਾ, ਭਰੋਸੇਯੋਗ ਅਤੇ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਬਣਾਉਣਾ ਹੈ। ਤੇ ਇਸ ਤੇ ਦਿੱਲੀ ਦੀਆਂ ਔਰਤਾਂ ਦੇ ਲਈ ਇੱਕ ਵੱਡੀ ਖਬਰ ਆ ਚੁੱਕੀ ਹੈ, ਜਿੱਥੇ ਕਿ ਹੁਣ ਤੁਹਾਡੇ ਲਈ ਇੱਕ ਅਜਿਹੇ ਕਾਰਡ ਬਣਨ ਜਾ ਰਹੇ ਨੇ ਜਿਨ੍ਹਾਂ ਕਾਰਡਾਂ ਦੀ ਸਹੂਲਤ ਦੇ ਨਾਲ ਤੁਸੀਂ ਜੋ ਹੈ ਬੱਸ ਦੇ ਵਿੱਚ ਮੁਫਤ ਸਫ਼ਰ ਕਰ ਸਕਦੇ ਹੋ। ਟਰਾਂਸਪੋਰਟ ਵਿਭਾਗ ਨੇ ਦਿੱਲੀ ਦੀਆਂ ਔਰਤਾਂ ਲਈ ਮੁਫਤ ਸਫ਼ਰ ਯਾਤਰਾ ਯਾਨੀ ਕਿ ਬੱਸ ਯਾਤਰਾ ਦੀ ਸਹੂਲਤ ਦੇਣ ਲਈ ਸਮਾਰਟ ਕਾਰਡ ਦੀ ਜਿਹੜੀ ਇੱਕ ਜਿਹੜੀ ਪਹਿਲ ਕੀਤੀ ਹੈ। ਇਹ ਔਰਤਾਂ ਦੇ ਲਈ ਸਮਾਰਟ ਕਾਰਡ ਹੋਣਗੇ ਜੋ ਕਿ ਰਾਜਧਾਨੀ ਦੇ ਵਿੱਚ ਰਹਿੰਦੀਆਂ ਨੇ ਔਰ ਇਸ ਦੀ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਜਿਹੜੀ ਆ ਜਲਦ ਹੋਵੇਗੀ। ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਤੇ ਉਸ ਤੋਂ ਬਾਅਦ ਉਹ ਔਰਤਾਂ ਦੇ ਸਮਾਰਟ ਕਾਰਡ ਬਣ ਜਾਣਗੇ ਔਰ ਉਮਰ ਭਰ ਦੇ ਲਈ ਇਹ ਵੈਲਿਡ ਰਹਿਣ ਵਾਲੇ ਨੇ। ਯਾਨੀ ਕਿ ਇੱਕ ਵਾਰ ਤੁਹਾਨੂੰ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ ਔਰ ਜਿਹੜੀਆਂ ਔਰਤਾਂ ਰਜਿਸਟ੍ਰੇਸ਼ਨ ਕਰਵਾਉਂਦੀਆਂ ਨੇ ਉਹਨਾਂ ਦੇ ਇਹ ਕਾਰਡ ਬਣ ਜਾਣਗੇ ਔਰ ਤੁਸੀਂ ਇਹ ਕਾਰਡ ਦਿਖਾ ਕੇ ਮੁਫਤ ਸਫ਼ਰ ਕਰ ਸਕਦੇ ਹੋ। ਤੇ ਜਿਹੜੀਆਂ ਔਰਤਾਂ ਹੁਣ ਇਹ ਸਮਾਰਟ ਕਾਰਡ ਉਹਨਾਂ ਕੋਲ ਹੋਣਗੇ, ਉਹਨਾਂ ਨੂੰ ਮੁਫਤ ਸਫ਼ਰ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਯਾਨੀ ਕਿ ਹੁਣ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਹੋਵੇਗੀ। ਇੱਕ ਵੱਡਾ ਉਪਰਾਲਾ ਜਿੱਥੇ ਸਰਕਾਰ ਦਾ ਕਹਿਣਾ ਹੈ ਕਿ ਔਰਤਾਂ ਨੂੰ ਮੁਫਤ ਸਫ਼ਰ ਦੇਣ ਲਈ ਲਈ ਅਸੀਂ ਵਚਨਬੱਧ ਹਾਂ ਤੇ ਟਿਕਟ ਸਿਸਟਮ ਨੂੰ ਜਿਹੜਾ ਅਸੀਂ ਹਮੇਸ਼ਾ ਦੇ ਲਈ ਖਤਮ ਕਰਨਾ ਚਾਹੁੰਦੇ ਹਾਂ, ਜਿਸ ਦੇ ਚੱਲਦੇ ਹੁਣ ਇਹ ਔਰਤਾਂ ਨੂੰ ਸਮਾਰਟ ਕਾਰਡ ਦਿੱਤੇ ਜਾਣਗੇ।
ਔਰ ਇਹ ਔਰਤਾਂ ਤੁਰੰਤ ਆਪਣਾ ਮੁਫਤ ਸਫ਼ਰ ਕਰ ਸਕਦੀਆਂ ਨੇ, ਪਰ ਇਹ ਸਹੂਲਤ ਰਾਜਧਾਨੀ ਦੀਆਂ ਹੀ ਔਰਤਾਂ ਨੂੰ ਮਿਲੇਗੀ। ਯਾਨੀ ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦੇ ਵੱਲੋਂ ਇੱਕ ਵੱਡਾ ਐਲਾਨ ਜਿਹੜਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਔਰਤਾਂ ਨੂੰ ਮੁਫਤ ਸਫ਼ਰ ਮਿਲਦਾ ਹੈ ਔਰ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਉਹ ਮੁਫਤ ਸਫ਼ਰ ਕਰ ਵੀ ਰਹੀਆਂ ਨੇ ਔਰ ਬਹੁਤ ਵੱਡੇ ਪੱਧਰ ਦਾ ਲਾਭ ਲੈ ਰਹੀਆਂ ਨੇ। ਤੇ ਇਸੇ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਵੀ ਮੁਫਤ ਸਫ਼ਰ ਨੂੰ ਲੈ ਕੇ ਵੱਡੀ ਗੱਲ ਆਖੀ ਗਈ ਹੈ ਔਰ ਕਿਹਾ ਗਿਆ ਹੈ ਕਿ ਸਮਾਰਟ ਕਾਰਡ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋਵੇਗੀ, ਰਜਿਸਟ੍ਰੇਸ਼ਨ ਦੀ ਸ਼ੁਰੂਆਤ ਹੋਵੇਗੀ ਔਰ ਰਜਿਸਟ੍ਰੇਸ਼ਨ ਕਰਵਾ ਕੇ ਤੁਸੀਂ ਆਪਣੇ ਸਮਾਰਟ ਕਾਰਡ ਬਣਾ ਸਕਦੇ ਹੋ ਔਰ ਇਹ ਕਾਰਡ ਉਮਰ ਭਰ ਦੇ ਲਈ ਵੈਲਿਡ ਰਹਿਣ ਵਾਲੇ ਨੇ। ਇਹ ਕਾਰਡ ਜਿਹੜੇ ਕਾਰਡ ਨੇ, ਤੁਹਾਨੂੰ ਦੁਬਾਰਾ ਬਣਾਉਣ ਦੀ ਲੋੜ ਨਹੀਂ ਹੋਵੇਗੀ ਔਰ ਇਹਨਾਂ ਨੂੰ ਇੱਕ ਵਾਰ ਬਣਾ ਕੇ ਸਾਰੀ ਉਮਰ ਭਰ ਲਈ ਵੈਲਿਡ ਰਹਿਣ ਵਾਲੇ ਨੇ ਔਰ ਤੁਸੀਂ ਜੋ ਹੈ ਦਿੱਲੀ ਦੇ ਵਿੱਚ ਮੁਫਤ ਸਫ਼ਰ ਜਿਹੜੀਆਂ ਔਰਤਾਂ ਨੇ ਉਹ ਕਰ ਸਕਦੀਆਂ ਨੇ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ। ਜਾਣਕਾਰੀ ਲੋਕਾਂ ਤੱਕ ਪਹੁੰਚੇ, ਔਰਤਾਂ ਔਰਤਾਂ ਤੱਕ ਪਹੁੰਚਣੀ ਜ਼ਰੂਰੀ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਆਖਿਰਕਾਰ ਸਰਕਾਰ ਉਹਨਾਂ ਦੇ ਲਈ ਕੀ ਕੁਝ ਵੱਡੇ ਕਦਮ ਚੱਕ ਰਹੀ ਹੈ।